ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅਸੀਂ ਬਣਾਵਾਂਗੇ ਅੱਜ ਪੀਜ਼ਾ ਸੌਸ। ਪੀਜ਼ਾ ਸੌਸ ਬਣਾ ਕੇ ਘਰ ਵਿੱਚ ਅਸੀਂ ਤਿਆਰ ਕਰਾਂਗੇ। ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਪੀਜ਼ਾ ਸੌਸ ਨੂੰ ਅਸੀਂ ਪਾਸਤਾ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਪੀਜ਼ਾ ਸੌਸ ਬਣਾ ਕੇ ਤਿਆਰ ਕੀਤੀ। ਪੀਜ਼ਾ ਤੇ ਪਾਸਤਾ ਸੌਸ ਬਣਾ ਕੇ ਤਿਆਰ ਕਰਾਂਗੇ। ਚਾਰ ਟਮਾਟਰ ਲਏ ਆ। ਟਮਾਟਰ ਅਸੀਂ ਪੂਰੀ ਤਰ੍ਹਾਂ ਪੱਕੇ ਲਏ ਆ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ। ਇੱਕ ਪਿਆਜ਼, ਥੋੜਾ ਜਿਹਾ ਲਸਣ ਤੇ ਦੋ ਹਰੀਆਂ ਮਿਰਚਾਂ। ਟਮਾਟਰਾਂ ਦੇ ਉੱਪਰ ਅਸੀਂ ਇਸ ਤਰ੍ਹਾਂ ਕੱਟ ਲਾ ਲੈਂਦੇ ਆ, ਕਿਉਂਕਿ ਇਹਨਾਂ ਦੀ ਸਕਿਨ ਜਿਹੜੀ ਲਾਹੁਣੀ ਸੌਖੀ ਹੋ ਜਾਏਗੀ। ਪਾਣੀ ਨੂੰ ਬੋਇਲ ਕਰਨ ਵਾਸਤੇ ਰੱਖ ਲਿਆ ਸੀ। ਥੋੜਾ ਜਿਹਾ ਨਮਕ ਪਾ ਦਾਂਗੇ। ਟਮਾਟਰ ਪਾ ਦਿੰਨੇ ਵਿੱਚ। ਟਮਾਟਰਾਂ ਨੂੰ ਉਬਾਲ ਲਿਆ ਵਾ, ਸਕਿਨ ਆ ਵੇਖੋ ਇਹਦੀ ਫੁੱਟ ਗਈ ਸਾਈਡਾਂ ਤੋਂ। ਹੁਣ ਅਸੀਂ ਇਹਨਾਂ ਨੂੰ ਪਾਣੀ ਵਿੱਚੋਂ ਬਾਹਰ ਕੱਢ ਲੈਨੇ। ਇਹਨਾਂ ਨੂੰ ਅਸੀਂ ਪਾਣੀ ਵਿੱਚੋਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨਾਂ ਨੂੰ ਉੱਪਰੋਂ ਦੀ ਸਕਿਨ ਲਾਹ ਲੈਨੇ ਦੀ। ਛਿਲਕਾ ਅਸੀਂ ਟਮਾਟਰਾਂ ਦਾ ਉਤਾਰ ਲਿਆ ਵਾ। ਹੁਣ ਅਸੀਂ ਇਹਨੂੰ ਠੰਡਾ ਹੋਣ ਦਿੰਦੇ ਤੇ ਮਿਕਸੀ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਬਰੀਕ ਪੀਸ ਲੈਨੇ, ਗ੍ਰਾਈਂਡ ਕਰ ਲੈਨੇ। ਦੋ ਕੁ ਚਮਚੇ ਅਸੀਂ ਰਿਫਾਈਨਡ ਆਇਲ ਪਾ ਲਾਂਗੇ। ਤੁਸੀਂ ਰਿਫਾਈਨਡ ਆਇਲ ਦੀ ਜਗ੍ਹਾ ਤੇ ਬਟਰ ਵੀ ਪਾ ਸਕਦੇ ਜੀ। ਤੇਲ ਨੂੰ ਅਸੀਂ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ। ਪਿਆਜ਼ ਨੂੰ ਵੀ ਅਸੀਂ ਰਫਲੀ ਚੌਪ ਕਰ ਲਿਆ ਵਾ ਤੇ ਲਸਣ ਨੂੰ ਵੀ, ਨਾਲ ਹੀ ਅਸੀਂ ਹਰੀਆਂ ਮਿਰਚਾਂ ਨੂੰ ਵੀ ਕਰ ਲਿਆ ਸੀ ਗ੍ਰਾਈਂਡ। ਪਿਆਜ਼ ਪਾ ਲਾਂਗੇ। ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਭੁੱਜ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ ਹਾਂ। ਇੱਕ ਚਮਚਾ ਕਸ਼ਮੀਰੀ ਦੇਗੀ ਮਿਰਚ, ਇਹਨੂੰ ਅਸੀਂ ਰੰਗ ਲਈ ਪਾਵਾਂਗੇ ਕਿ ਸਾਡੀ ਪੀਜ਼ਾ ਸੌਸ ਦਾ ਕਲਰ ਬਹੁਤ ਵਧੀਆ ਆਵੇ। ਅੱਧਾ ਕੁ ਚਮਚਾ ਨਮਕ ਦਾ, ਥੋੜੀ ਜਿਹੀ ਕਾਲੀ ਮਿਰਚ। ਇਹਨਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਟਮਾਟਰ ਦੀ ਪਿਊਰੀ ਜਿਹੜੀ ਅਸੀਂ ਪੀਸੀ ਸੀ, ਉਹ ਪਾ ਲੈਣੀ ਹੈ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚਿਲੀ ਫਲੈਕਸ ਪਾਵਾਂਗੇ ਇੱਕ ਚਮਚਾ ਭਰ ਕੇ, ਇਹਨੂੰ ਵੀ ਮਿਕਸ ਕਰ ਲੈਂਦੇ ਆ। ਇੱਕ ਚਮਚਾ ਖੰਡ ਦਾ, ਦੋ ਕੁ ਚਮਚੇ ਟਮਾਟੋ ਕੈਚਅਪ।
ਜਦੋਂ ਤੱਕ ਇਹ ਤੇਲ ਨਹੀਂ ਛੱਡਦੀ, ਉਦੋਂ ਤੱਕ ਅਸੀਂ ਪਕਾ ਲੈਂਦੇ ਹਾਂ। ਇੱਕ ਚਮਚਾ ਔਰਗੈਨੋ। ਪੀਜ਼ਾ ਸੌਸ ਦਾ ਕਲਰ ਬਹੁਤ ਹੀ ਵਧੀਆ ਆਇਆ, ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਕਲਰ ਇਹਦਾ ਆਇਆ। ਜਦੋਂ ਇਹ ਫਰਾਈ ਪੈਨ ਨੂੰ ਛੱਡ ਦੇਣਾ ਇਹਨੇ, ਉਦੋਂ ਸਮਝੋ ਵੀ ਸਾਡੀ ਪੀਜ਼ਾ ਸੌਸ ਬਣ ਕੇ ਤਿਆਰ ਹੈ। ਜੇਕਰ ਅਸੀਂ ਇਹਨੂੰ ਹਫ਼ਤੇ ਵਾਸਤੇ ਸਟੋਰ ਕਰਦੇ ਹਾਂ, ਫਿਰ ਸਾਨੂੰ ਵਿਨੇਗਰ ਪਾਉਣ ਦੀ ਜ਼ਰੂਰਤ ਨਹੀਂ ਹੈ। ਜੇ ਅਸੀਂ ਜ਼ਿਆਦਾ ਟਾਈਮ ਲਈ ਇਸ ਨੂੰ ਸਟੋਰ ਕਰਨਾ ਵਾ, ਤਾਂ ਸਾਨੂੰ ਇੱਕ ਚਮਚਾ ਵਿਨੇਗਰ ਪਾ ਲੈਣਾ। ਗੈਸ ਨੂੰ ਅਸੀਂ ਬੰਦ ਕਰ ਦਿੰਨੇ ਆ। ਇੱਕ ਚਮਚਾ ਅਸੀਂ ਵਿਨੇਗਰ ਦਾ ਪਾ ਲਾਂਗੇ, ਜ਼ਿਆਦਾ ਨਹੀਂ ਪਾਉਣਾ। ਬਹੁਤ ਹੀ ਵਧੀਆ ਸਾਡੀ ਪੀਜ਼ਾ ਸੌਸ ਬਣ ਕੇ ਤਿਆਰ ਹੈ। ਪੀਜ਼ਾ ਦੇ ਵਿੱਚ ਅਸੀਂ ਵਰਤ ਸਕਦੇ ਹਾਂ, ਪਾਸਤੇ 'ਚ ਵੀ ਅਸੀਂ ਇਹਨੂੰ ਵਰਤ ਸਕਦੇ ਹਾਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੁਣ ਅਸੀਂ ਇਹਨੂੰ ਠੰਡਾ ਹੋਣ ਦਿੰਨੇ ਹਾਂ। ਪੀਜ਼ਾ ਸੌਸ ਠੰਡੀ ਹੋ ਗਈ ਹੈ। ਹੁਣ ਅਸੀਂ ਇੱਕ ਬੋਤਲ ਲਈ ਆ, ਉਹਦੇ ਵਿੱਚ ਅਸੀਂ ਸਟੋਰ ਕਰ ਲਾਂਗੇ ਠੰਡੀ ਕਰਨ ਤੋਂ ਬਾਅਦ। ਕੱਚ ਦੀ ਬੋਤਲ ਲਈ ਅਸੀਂ। ਪੀਜ਼ਾ ਸੌਸ ਬਣ ਕੇ ਸਾਡੀ ਤਿਆਰ ਆ। ਅਸੀਂ ਇਹਨੂੰ ਬੋਤਲ ਦੇ ਵਿੱਚ ਪਾ ਲਿਆ ਵਾ। ਹੁਣ ਅਸੀਂ ਇਹਨੂੰ ਬੋਤਲ ਬੰਦ ਕਰਕੇ ਫ੍ਰਿਜ 'ਚ ਇਹਨੂੰ ਸਟੋਰ ਕਰ ਲਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਅਸੀਂ ਇਹਨੂੰ ਦੋ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਪੀਜ਼ਾ ਸੌਸ ਸਾਡੀ ਬਣ ਕੇ ਤਿਆਰ ਹੈ।